ਹੈਲੋ ਗਾਇਸ, ਹੋਰ ਸਾਰੇ ਠੀਕ ਠਾਕ ਹੋ ਬਈ? ਅੱਜ ਮੈਂ ਆਇਆ ਸੀਗਾ ਬਾਈ ਹੋਰਾਂ ਕੋਲੇ। ਰਾਤ ਬਾਈ ਹੋਰੀ ਲੈਣ ਆਏ ਸੀਗੇ ਸਾਨੂੰ ਤੇ ਅਸੀਂ ਆਏ ਸੀਗੇ ਦੋਨੇ ਜਣੇ ਤੇ ਬਾਈ ਹੋਰੀ ਲੈਣ ਆਏ ਸੀਗੇ। ਤੇ ਬਾਈ ਹੋਰੀ ਕਿੱਥੇ ਰਹਿੰਦੇ ਆ, ਉਹ ਫਲੈਟ ਤੁਹਾਨੂੰ ਦਿਖਾਉਂਦੇ ਆ, ਕਿਹੋ ਜਿਹਾ ਰੂਮ ਆ। ਅੱਜ ਅਸੀਂ ਰੋਟੀ ਪਾਣੀ ਬਣਾਵਾਂਗੇ। ਮੈਂ ਹੁਣੇ ਨਹਾ ਕੇ ਹੁਣੇ ਉੱਠੇ ਸੀਗੇ, ਇੱਕ ਵਜੇ ਉੱਠੇ ਸੀਗੇ। ਰਾਤ ਲੇਟ ਸੁੱਤੇ ਤਾਂ ਕਰਕੇ ਰਾਤ ਨੌ ਦਸ ਵਜੇ ਆਏ ਆ ਇੱਥੇ ਅਸੀਂ। ਤੇ ਤੁਹਾਨੂੰ ਵਿਖਾਉਂਦੇ ਆ ਇੱਥੋਂ ਦਾ ਐਂਟਰੀ ਕਿਵੇਂ ਆ, ਇਹਨਾਂ ਦਾ ਰੂਮ ਕਿਹੋ ਜਿਹਾ, ਤੁਹਾਨੂੰ ਸਾਰਾ ਦਿਖਾਉਂਦੇ ਆ। ਕੁਵੈਤੀ ਲਾਈਫ ਕਿਵੇਂ ਰਹਿੰਦੇ ਆ ਇਹ ਇੱਥੇ। ਠੀਕ ਆ ਬਈ, ਚਲੋ ਠੀਕ ਆ ਬਈ। ਐਂਟਰੀ ਆ ਗਲੀ ਚੋਂ ਐ ਨੂੰ ਆ ਕੇ, ਇੱਥੋਂ ਥੱਲੋਂ ਆ ਕੇ ਐ ਸਾਰੀ ਇੱਧਰ ਦੀ ਚੜ੍ਹ ਕੇ ਆਏ। ਤੇ ਆ ਬਾਈ ਹੋਰਾਂ ਦਾ ਰੂਮ ਆ ਗਾ, ਐਂਟਰੀ ਆ। ਆਹ ਦੇਖੋ ਬਈ, ਸ਼ੀਸ਼ੇ ਵੀ ਪੂਰੇ ਸਾਫ਼ ਹੀ ਆ ਇਹਨਾਂ ਦੇ। ਸ਼ੀਸ਼ੇ ਸੂਸ਼ੇ ਸਾਫ਼ ਕਰਕੇ ਰੱਖਦੇ ਹੈਗੇ। ਤੇ ਚਲੋ ਆ ਇਹਨਾਂ ਦਾ ਵਿਹੜਾ ਹੈਗਾ ਬਈ ਇਹਨਾਂ ਦਾ ਛੋਟਾ ਜਿਹਾ। ਲਓ ਜੀ, ਆ ਐਂਟਰੀ ਆ, ਨੰਬਰ ਨੰਬਰ ਲਿਖੇ ਹੋਏ ਆ ਗੈਸ ਗੂਸ ਵਾਲਿਆਂ ਦੇ ਸਾਰਿਆਂ ਦੇ। ਆ ਐਂਟਰੀ ਆ ਇਹਨਾਂ ਦੀ ਬਈ। ਆ ਬਾਈ ਸਾਡਾ ਸੇਮਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਠੀਕ ਹੋ? ਕੀ ਬਣਾਈ ਜਾਂਦੇ ਆ?
ਆਲੂ ਪਕੌੜੇ ਬਣਾਉਣ ਲੱਗਾ।
ਲਓ ਬਈ, ਬਾਈ ਨੇ ਆਲੂ ਪਕੌੜੇ ਚਾੜਤੇ ਆ। ਬਾਈ ਨੂੰ ਹੋ ਗਏ ਇੱਥੇ ਵੀਹ ਸਾਲ ਆਇਆਂ ਨੂੰ। ਆ ਬਈ ਇਹਨਾਂ ਦੇ ਆਰਓ ਲੱਗੇ ਹੋਏ ਆ, ਰਸੋਈ ਆ ਛੋਟੀ ਜੀ। ਆਹ ਦੇਖੋ ਬਈ, ਆਹ ਆਟਾ ਗੁੰਨਣ ਵਾਲਾ, ਆਟਾ ਵੀ ਮੈਂ ਹੀ ਗੁੰਨਣਾ ਹੁਣ। ਤੇ ਆਹ ਰਸੋਈ ਦਾ ਇਹਨਾਂ ਦਾ ਮਾਹੌਲ ਸ਼ੌਲ ਸਾਰਾ। ਆਹ ਦੇਖੋ ਬਈ, ਬਾਈ ਹੋਰੀ ਇੰਨੇ ਛੋਟੇ ਜਿਹੇ ਕਮਰੇ 'ਚ ਰਹਿੰਦੇ ਆ ਵਿਚਾਰੇ ਪੰਜ ਛੇ ਜਣੇ। ਆਹ ਇਹਨਾਂ ਦੀ ਉਹ ਨਾਲ ਦੇ ਰੂਮ ਵਾਲਿਆਂ ਦੀ ਰਸੋਈ ਆ, ਆਹ ਇਹਨਾਂ ਦੀ ਆ। ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਅੰਦਰ ਜਾਣ ਤੋਂ ਪਹਿਲਾਂ ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਆ ਬਈ, ਆਹ ਵੇਖੋ। ਇਹ ਆ ਵੀ ਜੋੜਾ ਤੋਤਿਆਂ ਦਾ। ਦੇਖੋ ਬਈ, ਕੁਵੈਤੀ ਤੋਤੇ। ਇਹ ਆ ਕੁਵੈਤੀ ਤੋਤੇ ਬਈ, ਦੇਖ ਲਓ। ਹਾਂ, ਹੁਣ ਸਹੀ ਹੋ ਗਿਆ। ਸ਼ੀਸ਼ੇ ਬਾਹਲੇ ਲੱਗੇ ਇਹਨਾਂ ਦੇ, ਮੈਨੂੰ ਸ਼ੀਸ਼ਿਆਂ ਦੇ ਬੜੇ ਹੈਰਾਨ ਆ। ਹਰ ਪਾਸੇ ਸ਼ੀਸ਼ਾ, ਹਰ ਪਾਸੇ ਸ਼ੀਸ਼ਾ। ਲਓ ਬਈ, ਹਾਂ ਬਾਈ ਸਾਡਾ ਕੁੰਡਾ ਖੜਕਾਈ ਜਾਂਦਾ।
ਹੈਂ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ?
ਵਧੀਆ।
ਆਹ ਵੇਖੋ ਬਈ ਚਟਨੀ, ਬਾਈ ਹੋਰੀ ਕਹਿੰਦੇ ਚਟਨੀ ਖਵਾਉਣੀ ਆ ਤੁਹਾਨੂੰ। ਚਟਨੀ ਕਰੀ ਜਾਂਦੇ ਬਾਈ ਹੋਰੀ।
ਮੈਂ ਰਗੜਦੇ ਪਹਿਲਾਂ।
ਵਾਹ, ਬਾਈ ਹੋਰਾਂ ਦਾ ਰੂਮ ਆ, ਦੇਖੋ ਬਈ ਐ ਸਰਵਾਈਵ ਕਰਦੇ ਆ ਇਹ ਬਈ। ਉਹ ਏਸੀ ਲੱਗਿਆ, ਆਹ ਵੇਖੋ ਬਈ ਰੂਮ ਆ, ਸ਼ੀਸ਼ਾ ਫੇਰ ਆ ਗਿਆ।
ਆਹ ਭਰਜਾਈ ਵੇਖ ਲੈ ਵੀ ਸਾਰਾ ਕੁਝ ਬਣਾਈ ਬੈਠਾ ਤੈਨੂੰ ਵੀ ਨਾ।
ਠੀਕ ਆ,
ਜੋ ਵੀ ਬਣਾਈ ਗਈ ਬਈ।
ਸ਼ੀਸ਼ੇ ਬੜੇ ਘੈਂਟ ਲੱਗੇ ਹੋਏ ਆ ਬਈ। ਆਹ ਏਸੀ ਆ, ਦੋ ਏਸੀ ਲੱਗੇ ਰੂਮ 'ਚ। ਆ ਫਰਿੱਜ ਆ ਬਾਈ ਹੋਰਾਂ ਦੀ, ਤੇ ਆਹ ਅਲਮਾਰੀ ਆ, ਐਲ ਸੀ ਡੀ ਲੱਗੀ ਹੋਈ ਆ। ਇੱਥੇ ਬਾਈ ਸੇਮਾ ਪੈਂਦਾ ਪੰਜ ਗਰਾਈ ਤੋਂ, ਤੇ ਇੱਥੇ ਬਾਈ ਜੀਤ ਤੇ ਬਾਈ ਬੱਗੀ ਪੈਂਦੇ ਆ। ਇੱਥੇ ਬਾਈ ਸੇਬੂ ਪੈਂਦਾ ਹੁੰਦਾ ਸੀਗਾ।
ਮੈਂ ਪੈਂਦਾ
ਇੱਥੇ ਥੱਲੇ ਪੈਂਦੇ ਤੁਸੀਂ?
ਆਪਣੇ ਆਸਣ ਥੱਲੇ ਹੀ ਲਾਏ ਆ।
ਆਹ ਬਾਈ ਸੱਚ ਥੱਲੇ ਆ, ਇੱਥੇ ਬਾਈ ਸੇਬੂ ਪੈਂਦੇ ਸੀ, ਉਹ ਹੁਣ ਪਿੰਡ ਚਲੇ ਗਏ। ਉਹ ਉੱਥੇ ਬਾਈ ਜੀਤ ਪੈਂਦੇ ਆ। ਤੇ ਆਹ ਬੈੱਡ
ਇਹ ਸੰਤ ਵਾਲੇ ਆਸਣ, ਇਹ ਸ਼ਹਿਰੀ ਦੇ ਆ।
ਇਹ ਸ਼ਹਿਰੀ ਕਿੱਥੋਂ ਆ ਬਾਈ?
ਸ਼ਹਿਰੀ ਥਾੜੇ ਮੋੜ ਤੋਂ
ਆਣੇ ਮਾਰ
ਥਾੜੇ ਮੋੜ ਤੋਂ ਆ ਬਈ। ਇਹ ਬਾਈ ਥਾੜੇ ਮੋੜ ਦਾ ਸੁਬਾਹ ਦਾ ਗਿਆ ਵਾ ਇਹ, ਤੇ ਆਇਆ ਨਹੀਂ ਹਜੇ ਤੱਕ, ਕੰਮ ਤੇ ਗਿਆ ਗਾ।
ਜਾਨਵਰ ਵੇਖਣ ਗਿਆ ਉਹ।
ਆਹ ਸਾਡੇ ਰੁੱਖੜਦਾਸ ਜੀ, ਬਾਬਾ ਜੀ।
ਸ਼ੀਸ਼ੇ ਵੇਲਾ ਤਾਂ ਕਿਹੜੇ
ਲਓ ਜੀ, ਸ਼ੀਸ਼ੇ ਤਾਂ ਸਾਫ਼ ਹੀ ਹੁੰਦੇ ਆ ਤੁਹਾਡੇ, ਵਿਖਾਤੇ ਮੈਂ। ਇਹ ਇੱਕ ਚੀਜ਼ ਰਹਿ ਗਈ ਸੀ ਯਾਰ, ਭੁੱਲ ਗਏ ਸੀਗੇ। ਆਹ ਦੇਖੋ ਬਈ
ਨਾਲੇ ਕਿ ਮੈਂ ਆਟਾ ਗੁੰਨਣ ਲੱਗਾ ਹੁਣ।
ਮੱਛੀਆਂ ਬਈ ਤਿੰਨ ਰਹਿੰਦੀਆਂ ਇੱਥੇ।
ਮੈਂ ਮਿੱਠਾ ਮਿੱਲਾ ਕਰਵਾਇਓ।
ਆਹ ਵੇਖੋ, ਦੋ ਉਹ ਫਿਰਦੀਆਂ ਬਈ, ਇੱਕ ਕੱਛੂ ਕੁੰਮਾ ਉਹ ਵਿੱਚ ਹੀ ਵੜਿਆ ਫਿਰਦਾ, ਉਹ ਨਿਕਲਦਾ ਹੀ ਨਹੀਂਗਾ। ਆਹ ਵੇ ਸੱਚ, ਇੱਕ ਆਹ ਰੱਖੀ ਵੀ ਇਹਨਾਂ ਦਾ, ਇੱਕ ਆਹ ਰੱਖਿਆ ਵਾ, ਇੱਕ ਕੱਛੂ ਕੁੰਮਾ ਉਹ ਥੱਲੇ ਹੀ ਫਿਰਦਾ, ਪਤਾ ਨਹੀਂ ਨਿਕਲਿਆ ਹੀ ਨਹੀਂ ਬਾਹਰ।
ਉਹ ਸਲੇਰ ਆ ਇਹ, ਕੱਛੂ ਕੁਮਾਰੀ।
ਨਾਲ ਨਹੀਂ ਸਾਰਾ
ਠੀਕ ਆ, ਤੇ ਆਹ ਇਹਨਾਂ ਦੇ ਜਾਨਵਰ ਰੱਖੇ ਹੋਏ ਆ ਬਾਈ ਹੋਰਾਂ ਦੇ। ਆਹ ਕੀ ਆ ਬਈ ਇਹਦੇ ਚ
ਇਹਦੇ ਚ ਵੀ ਪੌਦੇ ਪੌਦੇ
ਇਹ ਚ ਹੀ ਮੱਛੀਆਂ, ਮੱਛੀਆਂ ਇਹ ਚ ਵੀ।
ਹੈ?
ਆ ਚੱਲੀ ਨਹੀਂ ਲਾਈਟ ਯਾਰ।
ਲਾਈਟ ਖਰਾਬ ਹੋ ਗਈ ਏ।
ਹੂੰ
ਆਹ ਵੇਖੋ ਬਈ, ਇਹਦੇ ਚ ਵੀ ਮੱਛੀਆਂ, ਪਰ ਦੀਂਹਦੀਆਂ ਨੀ ਗਾ, ਪਤਾ ਨਹੀਂ ਕਿੱਧਰ ਗਈਆਂ।
ਇਹ ਮੱਛੀਆਂ ਆਂਡਿਆਂ ਤੇ ਆ,
ਲਾਈਟ ਲਾਈਟ ਖਰਾਬ।
ਆਂਡਿਆਂ ਤੇ ਆ ਇਹ ਹੈ।
ਬੱਚਿਆਂ ਤੇ ਆ।
ਠੀਕ ਆ ਬਈ, ਆਏ ਆ ਦੇਖ ਲਓ ਕੁਵੈਤੀ ਲਾਈਫ ਕਿਵੇਂ ਆ। ਇੱਥੇ ਆਪ ਨੂੰ ਹੀ ਸਾਰਾ ਕੁਝ ਕਰਨਾ ਪੈਂਦਾ ਬਈ। ਚਲੋ ਠੀਕ ਆ ਬਈ, ਨਾਲ ਨਾਲ ਜੁੜੇ ਰਹੋ ਜੀ ਵਲੌਗ ਦੇ।
ਆਟਾ ਗੁੰਨਣਾ ਤੇ ਮੈਂ
ਹੁਣ ਮੈਂ ਆਟਾ ਗੁੰਨਣਾ ਹੈਗਾ, ਤੇ ਆਟਾ ਗੁੰਨਦੇ ਸਿੱਖਣਾ ਐਵੇਂ ਆ ਅਸੀਂ ਇੱਥੋਂ ਆਟਾ ਉਟਾ, ਤੇ ਰੋਟੀਆਂ ਵੀ ਲਾਉਣੀਆਂ ਅੱਜ ਅਸੀਂ।
ਤੂੰ ਅੱਜ ਰੋਟੀਆਂ ਕਿੱਥੋਂ?
ਬਾਈ ਡਿਊਟੀ ਦੇ ਕੇ ਗਿਆ ਵੀ ਤੁਸੀਂ ਸਿੱਖਣਾ ਹੈਗਾ। ਚਲੋ ਠੀਕ ਹੈ ਜੀ। ਇੱਥੋਂ ਬਈ ਜਹਾਜ਼ ਬਹੁਤ ਨੇੜੇ ਲੰਘਦੇ ਆ, ਉਹ ਦੇਖੋ ਬਈ, ਬੜਾ ਘੈਂਟ ਲੱਗਦਾ ਰਾਤ ਨੂੰ, ਮਾਹੌਲ ਬਹੁਤ ਵਧੀਆ ਸੀ ਇੱਥੇ, ਜਹਾਜ਼ ਜਹੂਜ਼ ਲੰਘਦੇ ਨੇੜੇ। ਆ ਇਹਨਾਂ ਦਾ ਵਿਹੜਾ ਬਈ, ਇੱਧਰ ਇਹਨਾਂ ਦੇ ਸਾਰੇ ਕੁਆਟਰ ਆ ਸਾਰਿਆਂ ਦੇ। ਆਹ ਵੇਖੋ ਬਈ, ਇਹ ਕੁਆਟਰ ਆ ਬਈ ਇਹਨਾਂ ਦੇ। ਇੱਧਰ ਪਾਕਿਸਤਾਨੀ ਰਹਿੰਦੇ ਆ। ਤੇ ਇਹਦੇ 'ਚ ਆਟਾ ਗੁੰਨਣਾ ਹੁਣ ਅਸੀਂ। ਤੇ ਇੱਧਰ ਵੀ ਪੰਜਾਬੀ ਬੰਦੇ ਰਹਿੰਦੇ ਆ, ਉਹ ਹਜੇ ਸੁੱਤੇ ਹੀ ਪਏ ਆ।
ਬਿਸਮਿੱਲਾ ਕਰਨਾ। ਲਓ ਜੀ, ਇੱਕ, ਦੋ,
ਦੋ ਬਹੁਤ।
ਦੋ ਬਹੁਤ ਆ। ਲਓ ਜੀ,
ਚਲੋ ਸਹੀ ਹੈ ਫਿਰ ਤੋਂ।
ਚਲੋ ਜੀ, ਇੱਕ, ਦੋ, ਤਿੰਨ, ਚਾਰ ਸਟਾਰਟ। ਬਿਸਮਿੱਲਾ ਕਰ ਦਈਏ।
ਹਾਂ,
ਉਹ ਨਹੀਂ ਪੜ੍ਹਨੇ ਨਹੀਂ ਹੁੰਦੇ ਕੰਮ ਹੈ।
ਪੜ੍ਹਤਾ ਬਸ। ਅੱਲਾ ਬਿਸਮਿੱਲਾ ਮੁਹੰਮਦ ਰਸੂਲੁੱਲਾਹ ਅੱਲਾਹ ਇল্লাਹ।
ਇੱਧਰ ਸਾਹਮਣੇ ਆ ਕੇ ਕਰਨਾ ਮਾੜਾ ਜਿਹਾ ਹੈ।
ਬਸ ਦੇਤੀ ਬਲੀ। ਨਵੀਂ ਬਹੂ ਚੁੱਲ੍ਹੇ ਝਾੜੀ ਆ।
ਫੇਰ ਹੀ ਸਿੱਖਾਂਗੇ ਅਸੀਂ ਆਪਦੀਆਂ ਗੁੰਨਣੀਆਂ ਆਟਾ ਰੋਟੀ ਪਾਣੀ। ਲਓ ਵੀ, ਸਾਡਾ ਆਟਾ ਗੁੰਨਿਆ ਗਿਆ ਸੀਗਾ, ਹੁਣ ਅਸੀਂ ਪੇੜੇ ਪੂੜੇ ਬਣਾਈ ਜਾਂਦੇ ਆ। ਆਹ ਵੇਖੋ ਵੀ ਆਟਾ ਕਿਵੇਂ ਗੁੰਨਿਆ, ਮੈਨੂੰ ਦੱਸ ਦਿਓ ਜੇ ਕਮੈਂਟਾਂ 'ਚ, ਠੀਕ ਆ, ਕਿਵੇਂ ਬਣਿਆ ਆਟਾ। ਠੀਕ ਆ। ਉਹ ਬਾਈ ਹੁਣ ਦੂਜੂ ਹੋ ਗਿਆ, ਉਹ ਵੀ ਚੜ ਗਿਆ ਹੋਵੇ ਉਹਦੇ ਤੇ, ਤਵੇ ਤੇ ਚੜ ਗਿਆ ਹੋਵੇ।
ਤਵੇ ਤੇ
ਲਓ ਬਈ, ਸਾਡੀਆਂ ਰੋਟੀਆਂ ਫੁੱਲਣ ਲੱਗ ਗਈਆਂ ਵੇ।
ਹੋ ਗਿਆ ਕੰਮ ਸਟਾਰਟ।
ਹੋ ਗਿਆ ਕੰਮ ਸਟਾਰਟ। ਨੌ ਵਜੇ ਦੇ ਉੱਠੇ ਹੋਏ ਆ ਬਈ ਅਸੀਂ, ਠੀਕ ਆ। ਤੇ ਰੋਟੀ ਵੇਖ ਲਓ, ਕੀ ਟਾਈਮ ਹੋ ਗਿਆ, ਤਿੰਨ ਵੱਜ ਗਏ,
ਵੱਜ ਗਏ ਚਾਰ।
ਤਿੰਨ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਹੁਣ ਖਾਣ ਲੱਗੇ ਆ ਜੀ ਸੁਬਾਹ ਵਾਲੀਆਂ ਰੋਟੀਆਂ। ਬਈ ਇਹ ਤੁਹਾਨੂੰ ਤੁਸੀਂ ਕਦੋਂ ਕਦੋਂ ਸਿੱਖੇ ਆ ਇਹ ਰੋਟੀਆਂ ਲਾਉਣੀਆਂ?
ਬਸ ਇਹੀ ਸਿੱਖੇ ਆ ਜਦੋਂ ਦੇ ਆਏ ਆ।
हैं? ये क्या हो गया?
ਬਸ ਇਹੀ ਲਾ।
ये ये क्या सुन रहा हूँ मैं?
ਦਾਲ ਦੂਲ ਫਿਰ ਵਧੀਆ ਬਣਾ ਲੈਂਦੇ ਆ
ਆ ਦੱਸੀ ਜਾਣਾ ਤੈਨੂੰ,
ਹੈ ਕਿ ਇਹੀ ਕੁਛ ਸਿੱਖੇ ਆ?
ਇਹੀ ਸਿੱਖੇ ਆ, ਦੱਸੀ ਜਾਣਾ।
ਰੋਟੀਆਂ ਤਾਂ ਬਈ ਯਾਰ ਤੂੰ ਵਧੀਆ ਲਾ ਲੈਂਦਾ ਯਾਰ ਹੈ।
有人。
ਖਾਣਾ ਵੀ ਬਹੁਤ ਵਧੀਆ ਹੁੰਦਾ।
ਆਹ ਵੇਖੋ ਬਈ ਸਾਡੀਆਂ ਰੋਟੀਆਂ। ਆਟਾ ਵਧੀਆ ਗੁੰਨਿਆ ਬਈ ਫਿਰ ਮੈਂ ਹੈ ਦੱਸ ਦੇ ਮਾੜਾ ਜਿਹਾ ਕੋਈ ਓਪੀਨੀਅਨ।
ਹਾਂ, ਰੋਟੀ ਵੇਲਾ ਉਹ ਤਾਂ ਹੀ ਖੁੱਲੀ।
ਯਾਰ ਰੋਟੀਆਂ
ਬਾਈ ਯਾਰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਇਆ ਨੂੰ?
ਆਇਆ ਨੂੰ ਬਹੁਤ ਟਾਈਮ ਹੋ ਗਿਆ।
ਕਿੰਨਾ ਟਾਈਮ ਹੋ ਗਿਆ? ਮੈਂ ਵੱਧ ਤਾਂ ਨਹੀਂ ਕਹਤੇ ਸੀਗੇ?
ਕਹਿ ਤਾਂ ਤੂੰ ਜ਼ਿਆਦਾ ਹੀ ਦਿੱਤੇ।
ਉਹ ਪਹਿਲਾਂ ਵਾਲੇ ਵੀ ਗਿਣ ਗਿਆ ਹੋਣਾ।
ਜਿਹੜੇ ਉੱਤੇ ਲਾ ਕੇ ਆਂਦੇ ਆ।
ਹਾਂ
ਇੱਥੇ ਕਰਨਾ ਹੀ ਪੈਂਦਾ ਨਾ ਬਈ ਆਪ ਨੂੰ ਸਾਰਾ ਕੁਝ, ਕਿ ਨਹੀਂ?
ਓਏ, ਖਾਲੀ ਹੱਥ ਤਾਂ ਕਹਿੰਦੇ ਹੱਥ ਨਾਲ ਮੂੰਹ ਨੂੰ ਵੀ ਨਹੀਂ ਜਾਂਦਾ ਹੈ।
ਹੁਣ ਤੇਰੇ
ਹਾਂ
ਤੇਰੇ ਸਾਹਮਣੇ ਹੀ ਆ।
ਆ ਬਈ ਸਾਰਾ ਕੁਝ ਇਹਨਾਂ ਦੇ ਬਾਈਆਂ ਦਾ।
ਬਹੁਤ ਕੋ ਬਣਾਈ ਬੈਠੇ ਨੇ।
ਹਾਂ, ਬਹੁਤ ਕੁਝ ਜੋੜੀ ਬੈਠੇ ਆ, ਬਹੁਤ ਕੁਝ ਜੋੜੀ ਬੈਠੇ ਆ। ਆ ਬੂਟਾਂ ਵਾਲਾ ਸਿਸਟਮ ਆ ਸਾਰਾ। ਆਹ ਤੁਹਾਨੂੰ ਦਿਖਾਏ ਸੀਗੇ, ਜੋੜਾ ਹੰਸਾਂ ਦਾ ਦਿਖਾਇਆ ਹੀ ਸੀਗਾ ਵੇ ਤੋਤਿਆਂ ਦਾ।
ਹੱਥ ਚਿੱਟੇ ਹੁੰਦੇ ਮਰਾਲਾ
ਇਹ ਦੂਜੇ ਹੰਸ ਆ ਗਏ ਨਾ ਨਿੰਗਾਂ ਵਾਲੇ। ਜਾਦੂਆਂ ਦਾ ਜੋੜਾ ਬਈ ਇਹ, ਜਾਦੂਆਂ ਦਾ। ਚਲੋ ਠੀਕ ਆ ਬਈ, ਹੁਣ ਤੁਹਾਨੂੰ ਰੋਟੀ ਖਾ ਕੇ ਵਿਖਾਵਾਂਗੇ ਅਸੀਂ ਕਿਵੇਂ ਖਾਂਦੇ ਹੁੰਦੇ ਆ, ਹਨਾ ਬਈ?
ਜੀ। ਬਿਲਕੁਲ।
ਅਵੇ ਲੜੀਆਂ ਵੀ ਸਿੱਖ।
ਆ ਵੀ ਸਿੱਖ ਘੁਮਾ ਇੱਧਰ ਆ ਕੇ।
ਆ ਗਏ, ਇਹਦਾ ਸਿੱਖ ਗਏ ਬਸ, ਇਹਦਾ ਕੋਈ ਸਿੰਪਲ ਹੀ ਆ ਕੰਮ।
ਸਿੰਪਲ ਸੁੰਪਲ ਕੋਈ ਨਹੀਂ ਗਾ, ਇਹੀ ਮੇਨ ਕੋਰਸ ਆ।
ਆਹੋ ਸਹੀ ਗੱਲ ਆ, ਹੁਣ ਵਿਆਹ ਹੋਣਾ ਤੇਰਾ ਹਨਾ, ਵਿਆਹ ਹੋਣਾ ਤੇਰਾ, ਇਹੀ ਮੇਨ ਕੋਰਸ ਆ। ਘਰੇ ਬਾਅਦ ਚ ਭਾਬੀ ਨੇ ਤਾਂ ਬਹਿ ਜਾ ਕਰਨਾ ਕਿ ਨਹੀਂ?
ਮੈਨੂੰ ਤਾਂ ਆਉਂਦੀਆਂ ਵਾ, ਤੂੰ ਆਪ ਦਾ ਵੇਖ।
ਆਪਦਾ ਅਸੀਂ ਵੀ ਸਿੱਖ ਜਾਂਗੇ, ਇਹ ਤਾਂ ਪੰਜ ਛੇ ਸਾਲ ਅਸੀਂ ਕੀ ਕਰਨਾ ਹੈਗਾ, ਵਿਆਹ ਵੀ ਅਸੀਂ ਤਾਂ ਨਹੀਂ ਕਰਾਉਣਾ, ਤੇਰੀ ਵਾਰੀ ਆ ਹੁਣ ਤਾਂ। ਆਪਦਾ ਪੀਣੀ ਨੇ ਦੇ ਹੁਣ ਤੂੰ।
ਤੇ ਮੈਂ ਤਾਂ ਸਿੱਖੀ ਬੈਠਾ ਸਾਰਾ ਕੁਛ। ਹਾਂ,
ਇਹ ਤੈਨੂੰ ਹੀ ਕਰਨਾ ਪੈਣਾ ਬਈ। ਰੋਟੀਆਂ ਫਿਰ ਐਂ ਲਾਇਆ ਕਰੇਂਗਾ ਉੱਥੇ ਵੀ ਬਈ?
ਮੈਂ ਤਾਂ ਦੋ ਦੋ ਵੇਲ ਦੇਣਾ ਹੁਣੇ ਵੀ ਹੈ।
ਜੋੜਾ ਹੁੰਦਾ।
ਹਾਂ,
ਠੀਕ ਹੈ। ਲਓ ਜੀ, ਅਸੀਂ ਰੋਟੀਆਂ ਲਾ ਲਈਆਂ, ਸਾਨੂੰ ਅੱਜ ਮਿਲੀਆਂ ਦਸਾਂ ਦਿਨਾਂ ਬਾਅਦ ਰੋਟੀਆਂ।
ਲੈ ਆਏ ਦਸ ਪਿੰਡ ਭੈਣ ਕਰਦੇ
ਹੋਰ ਪਹਿਲਾਂ ਚੌਲ ਚੂਲ ਹੀ ਖਾਈ ਗਏ ਅਸੀਂ, ਮੈਗੀਆਂ ਹੀ ਮੈਗੀਆਂ ਚੌਲ ਹੀ ਖਾਧੇ ਆ। ਹੋਰ ਉਹ ਡਾਇਲਾਗ ਤਾਂ ਬੋਲਦੇ ਬੇਬੇ ਬਾਪੂ ਵਾਲਾ ਕਿਵੇਂ ਜੇ ਸੀ?
ਕੌਣ ਸਾ ਵਾਲਾ? ਹਾਂ ਹਾਂ, ਉਹ ਇਹ ਕਹਿੰਦਾ ਪੁੱਤ ਬਥੇਰੀਆਂ ਖਾਲੀਆਂ ਬੇਬੇ ਵਾਲੀਆਂ ਹੱਥਾਂ ਦੀਆਂ, ਅੱਜ ਬਾਪੂ ਵਾਲੀਆਂ ਖਾ।
ਬਾਪੂ ਵਾਲੀਆਂ ਖਾਣੀਆਂ, ਭਰਾਵਾਂ ਵਾਲੀਆਂ ਖਾਣੀਆਂ ਪੈਣੀਆਂ ਅੱਜ।
ਹਾਂ, ਭਰਾ ਵੀ ਬਾਪੂ ਹੀ ਹੁੰਦੇ ਆ।
ਬਿਸਮਿੱਲਾ ਕਰਤਾ, ਕਲਮਾ ਨਹੀਂ ਪੜਨਗੇ ਨਾਲੇ ਬੰਦ ਕਰਨ ਲੱਗੇ।
ਹੋਰ ਉਹਨਾਂ ਨੇ ਕਰਦਾ ਮੁਹੰਮਦ ਰਸੂਲ ਅੱਲਾਹ,
ਲਓ ਜੀ, ਇਹ ਹੋ ਗਿਆ ਪੈਕ ਸਾਡਾ ਸਮਾਨ, ਹੁਣ ਖਾਵਾਂਗੇ ਰੋਟੀ। ਉਹ ਵੀ ਬਿਸਮਿੱਲਾ ਕਰਤਾ ਬਾਈ ਨੇ, ਕਲਮਾ ਪੜ੍ਹਤੀਆਂ ਸੀਗੀਆਂ
ਰਸੂਲ ਅੱਲਾਹ ਐਵੇਂ ਸਾਰਾ ਮੈਨੂੰ ਕਹਿੰਦਾ ਉਹ ਕਰਦਾ ਬੈ ਰੱਖ ਇਹਨਾਂ ਨੇ ਵਿੱਚ ਇੱਕ ਹੈ।
ਹੈ।
ਉਹਨਾਂ ਦਾ ਮੁਸਲਮਾਨ ਰੱਖੀ ਵਿੱਚ ਬਿਸਮਿੱਲਾ ਕਰਾਉਂਦਾ ਇਹਨਾਂ ਨੂੰ।
ਤੇ ਹੋਰ ਬਿਸਮਿੱਲਾ ਹੀ ਤੂੰ ਕਰਨਾ ਹੈਗਾ ਬਾਈ।
ਆ ਆਪਣਾ ਚੇਲਾ ਬੰਦਾ ਸਬਜ਼ੀ ਵਾਲਾ, ਇਹ ਬਾਈ ਚੇਲਾ ਆਪਣਾ।
ਬਾਈ ਠੀਕ ਹੈ। ਨਹੀਂ ਐਂ ਤਾਂ ਬਾਈ ਪੂਰਾ ਕੁੱਕ ਆ ਯਾਰ, ਐਂ ਤਾਂ
ਨਹੀਂ, ਇਹ ਤੇ ਆਪਾਂ ਦਿੱਤਾ ਆਸ਼ੀਰਵਾਦ ਦਿੱਤਾ ਇਹਨੂੰ ਸਬਜ਼ੀ ਬਣਾਉਣ।
ਇੰਨਾ ਟਾਈਮ ਇਹੀ ਕੁਛ ਸਿੱਖਿਆ।
ਹੋਰ
ਚਟਨੀ।
ਆ ਚਟਨੀ ਬਣਾਈ ਆ ਬਾਈ ਹੋਰਾਂ ਨੇ। ਲਓ ਬਈ, ਪੌਣੇ ਗਿਆਰਾਂ ਹੋ ਗਏ ਆ। ਆ ਬੈੱਡ ਵਾਲਾ ਬਾਈ ਆ ਗਿਆ ਹੁਣ। ਇਹ ਜਾਨਵਰ ਜਾਨਵਰ ਵੇਖ ਕੇ ਆਉਂਦਾ ਬਾਈ, ਜਾਨਵਰਾਂ ਨਾਲ ਬੜਾ ਪਿਆਰ ਹੈ। ਇਹਦੀਆਂ ਮੱਛੀਆਂ ਮੈਨੂੰ ਤਾਂ ਹੁਣ ਪਤਾ ਲੱਗਿਆ। ਗਿਆਰਾਂ ਵਜੇ ਆਇਆ, ਰੋਟੀ ਰੋਟੀ ਖਾ ਕੇ ਆਇਆ ਆਪਦੀ ਸਾਰੀ। ਸੁਬਾਹ ਦਾ ਗਿਆ ਸੀ ਗਿਆਰਾਂ ਵਜੇ, ਦਸ ਵਜੇ ਤੇ ਗਿਆਰਾਂ ਵਜੇ ਹੀ ਵੜਿਆ ਵਿਚਾਰਾ ਇੱਥੇ ਘਰੇ ਆ ਕੇ। ਬਈ ਕੀ ਨਾਮ ਆ ਤੁਹਾਡਾ?
ਸ਼ਹਿਰੀ।
ਕਿੱਥੋਂ ਆ ਬਈ?
ਥਾੜੇ ਪਿੰਡ।
ਠੀਕ ਆ, ਮੁਕਤਸਰ ਦੀ ਧਰਤੀ ਦਾ ਹੈ।
ਤੇ ਫਰੀਦਕੋਟ ਹੀ ਜ਼ਿਲ੍ਹਾ ਦਾ।
ਅੱਛਾ, ਠੀਕ ਆ।
ਹੂੰ।
ਸ਼ੁਰੂ ਹੋ ਗਿਆ।
ਗੁੱਡ ਨਾਈਟ ਹੋ ਗਈ। ਆ ਬੰਦਾ ਸਾਡਾ ਲੱਗਦਾ ਕੈਮਰੇ ਤੋਂ।
ਓ ਬਈ, ਇਹ ਡਰਦਾ ਹੀ ਰਹਿੰਦਾ ਕੈਮਰੇ ਤੋਂ, ਪਤਾ ਨਹੀਂ ਕੀ ਗੱਲ ਆ। ਜਦੋਂ ਕੈਮਰਾ ਲੈ ਕੇ ਆਇਆ ਇਹਨਾਂ ਕੋਲੇ, ਉਹਦੇ ਮੂੰਹ ਲੁਕਾਉਣ ਲੱਗ ਜਾਂਦਾ।
ਬੰਦ ਕਰਕੇ ਬਣਾ ਲਿਆ ਜੀ।
ਚਲੋ ਠੀਕ ਆ ਬਈ, ਗੁੱਡ ਨਾਈਟ। ਓਏ ਬਈ, ਅੱਖ ਜੀ ਓਏ ਮਾੜੀ ਕਰੀ ਬੈਠਾ ਬਈ। ਚਲੋ ਠੀਕ ਆ ਬਈ, ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ। ਉਹ ਦਿਨ ਦਾ ਤੁਹਾਨੂੰ ਨਹੀਂ ਵਿਖਾਇਆ ਹੈਗਾ ਸ਼ਾਰਟ, ਅਸੀਂ ਗਏ ਸੀਗੇ ਤੇ ਮੋਬਾਈਲ ਮੈਂ ਘਰੇ ਰੱਖ ਗਿਆ ਸੀ, ਤਾਂ ਕਰਕੇ ਸਿਮ ਲੈਣਾ ਸੀਗਾ ਨਵਾਂ, ਦੂਜਾ ਫੋਨ ਲੈ ਗਿਆ ਸੀਗਾ। ਚਲੋ ਠੀਕ ਆ ਬਈ, ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ।
ਆ ਵੀ ਰਿਹਾ ਉਹ ਬੰਦਾ ਜਿਹੜਾ ਲੁਕਦਾ।
ਆ ਮੇਰੇ ਆ ਬਈ ਬਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ।
ਆਹ ਬੰਦਾ ਲੁਕਦਾ ਹੈਗਾ। ਆਹ ਬੰਦਾ ਨਹੀਂ ਆਉਂਦਾ ਕੈਮਰੇ ਸਾਹਮਣੇ।
ਸਰਕਾਰੀ ਗੱਲ ਕਰ ਦਿੱਤਾ ਨਹੀਂ।
ਚਲੋ ਠੀਕ ਆ ਬਈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ। ਕਹਿ ਦੇ ਮਾੜਾ ਜਿਹਾ।
ਬਾਏ।
ਧੁੰਦ ਪੈਣੀ ਪੈ ਗਈ।